ਪੰਜ ਦਰਿਆਵਾਂ ਦੀ ਧਰਤੀ ਕਹੇ ਜਾਣ ਵਾਲੇ ਪੰਜਾਬ ਵਿੱਚ ਚਲਿਆ ਛੇਵਾਂ ਦਰਿਆ ਚਿੱਟੇ ਦਾ ਜਿਸ ਨੇ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਕੇ ਰੱਖ ਦਿੱਤਾ ਚੰਗੇ ਚੰਗੇ ਪੜੇ ਲਿਖੇ ਨੌਜਵਾਨ ਇਸ ਵਿਨਸ਼ੇ ਦੇ ਦਲਦਲ ਵਿੱਚ ਫਸ ਚੁੱਕੇ ਹਨ ਚਾਹ ਕੇ ਵੀ ਇਸ ਨੂੰ ਨਹੀਂ ਛੱਡ پا ਰਹੇ ਤਾਜ਼ਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਜਿੱਥੇ ਦੋ ਦੋ ਸ ਇਕੱਠੇ ਨਸ਼ਾ ਕਰਦੇ ਹਨ ਅਤੇ ਇੱਕ ਜ਼ਿਆਦਾ ਕਰ ਲੈਂਦਾ ਹੈ ਜਿਸ ਦੀ ਸਿਹਤ ਵਿਗੜ ਜਾਂਦੀ ਹੈ ਅਤੇ ਰਹਾਗੀਰਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਉਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਵਾਉਂਦੀ ਹੈ ਅਤੇ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ। ਉਹ ਹੀ ਨਹੀਂ ਜਨਾਹ ਹਾਂ ਦੋ ਇਰਨ ਦੋ ਇਰਨ ਵਾੜ ਮੜਾ ਜਤਾਂ ਪੰਮੈਡਿਕਲ ਹੁੰਦੀ ਹੈ। ਉਹ ਵਾਹ ਫਿਰ ਹਾਲੇ ਇਹ ਖਾਧਾ ਨਹੀਂ ਤੇ ਆਪਣਾ ਬੋਰੀ ਨਾ ਆਪਾਂ ਨੂੰ ਉਹ ਤਾਂ ਕਦੀ ਵਾਰ ਖਾਧੀਆਂ ਨਹੀਂ ਬੰਦਾ ਵਾਹ ਵੈਸੇ ਹੀ ਸਮਝਦੇ ਤੇ ਗੋਲੀਆਂ ਖਾਣੀਆਂ ਵੇਖੋ ਪੰਜਾਬੀ ਕਿੰਨਾ ਬਸ ਜਦੋਂ ਮੈਂ ਅੱਜ ਜਿਹੜੀ ਵਾਲੀ ਦਾ ਚਲੋ ਪਹਿਲਾਂ ਜਦੋਂ ਹੈ ਨਾ ਅੱਜ ਤੋਂ 2 4 5 ਮਹੀਨੇ ਪਹਿਲਾਂ ਜਦੋਂ ਉਹ ਹੁੰਦਾ ਆਪਣਾ ਜੋ ਵੀ ਕਹਿੰਦੇ ਇੱਟਾ ਵਗੈਰਾ ਹੈ ਨਾ ਉਹ ਕਰਦਾ ਹੈ ਉਹ ਤੋਂ ਬਚਣ ਲਈ ਜਦੋਂ ਵੀ ਮੈਂ ਕਿਹਾ 1000 ਰੁਪਏ ਦੇਣਾ ਡੇਢ ਲੱਖ ਚੱਲੀ ਨਾ ਉਸ ਤੋਂ ਬਚਣ ਲਈ ਚੱਲ ਨਹੀਂ ਇਹਦਾ ਆਪਣੇ ਪੈਸੇ ਹੋਰ ਵੇਚ ਕੇ ਮੈਂ ਤਾਈ ਕੀ ਕਰਨੀ ਉਹ ਇਹ ਨਹੀਂ ਖਾਂਗੇ ਉਹ ਖਾਂਦੇ ਅਰੇ ਵਿਆਹ ਦੇ ਤੁਸੀਂ ਆਈ ਮੈਡ ਸਹੀ ਸਮਝਦੇ ਵੈਸੇ ਇਸ ਚੀਜ਼ਾਂ ਨੂੰ ਨਹੀਂ ਸਹੀ ਨਹੀਂ ਮਤਲਬ ਮੈਂ ਉਸ ਚੀਜ਼ ਨੂੰ ਤਾਂ 1000 ਰੁਪਏ ਉਸ ਚੀਜ਼ ਨੂੰ ਕੰਟਰੋਲ ਕਰਨ ਲਈ 2 4 50 1000 ਸਰਜਣਾ ਬਸ ਇਸ ਕਰ ਉਹ ਦਾਨੀ ਆ ਵਖੀ ਇਹਦਾ ਨਾ ਪੱਟੀ ਕਹਿੰਦੇ ਉਹਦਾ ਨਾਮ ਦਾ ਮੈਨੂੰ ਨਹੀਂ ਪੂਰੇ ਨੇਮ ਦਾ ਨਹੀਂ ਪਤਾ ਹੋਇਆਗੀ ਕੁਝ ਨਹੀਂ ਭਾਜੀ ਇਹ ਪੇਪਰ ਦੇ ਲਾਂਡੇ ਆ ਤੇ ਪਹਿਲਾਂ ਵੀ ਸ਼ਰਾਬ ਵਰਗ ਪੀਤੀ ਇਹਨਾਂ ਨੇ ਤੇ ਇਹ ਨਾਲ ਆ ਕੇ ਕਿਤਾ ਜੋ ਲੱਗੀ ਇਹਨਾਂ ਦੀ ਤੇ ਦੇ ਦੇ ਤੇ ਮੈਂ ਕਿਹਾ ਪੱਟੀ ਦਾ ਪੱਟੀ ਵੀਰ ਪੱਟੀ ਵੀਰ ਪੱਟੀ ਵੀਰ ਇਹੋ ਚ ਨਹੀਂ ਆਉਂਦੇ ਜਿਹਨਾਂ ਬੱਲੇ ਇਕੱਠੇ ਹੋਗੇ ਤੇ ਇੱਥੇ ਲਾਏ ਹੋਂ ਸਿਵਲ ਹਸਪੀਟਲ ਕੋਈ ਨਹੀਂ ਜ਼ਿਆਦਾ ਇਹ ਉਹ ਜ਼ਿਆਦਾ ਤੇ ਨਹੀਂ ਜਿੰਨਾ ਇਹ ਭਰੀ ਕਰਦੇ ਆ ਆਪਣਾ ਹਨ ਇਹਨਾਂ ਨੇ ਉਹਨਾਂ ਹੀ ਲਿਆਂਦਾ ਹੈ ਪਤਾ ਨਹੀਂ ਕਿਉਂ ਕਿਤੋਂ ਲਿਆਂਦਾ ਇਹਨਾਂ ਨੇ ਨਹੀਂ ਲਿਆਂਦਾ ਕਰ ਤੁਸੀਂ ਮੈਂ ਇਹਨਾਂ ਨੇ ਮੈਨੂੰ ਕਿ ਇਹਨਾਂ ਨੇ ਇੱਥੋਂ ਸਿਵਲ ਹਸਪੀਟਲ ਲੱਗ ਕੋ ਚੱਕਿਆ ਵਾ ਨਹੀਂ ਯਕੀਨ ਤੇ ਬਾਹਰ ਭਾਜੀ ਬੈਠੇ ਉਹਨਾਂ ਨੂੰ ਪੁੱਛ ਲਓ ਵੀਰ ਨੇ ਵਾਇਮਾਰੀ ਮੈਨੂੰ ਗੱਡੀ 'ਚ ਬਿਠਾ ਕੇ ਕਹਿੰਦੇ ਆ ਚੱਲੀ ਜਾਣਾ ਕੰਮ ਮੈਂ ਕਿਹਾ ਪਤਾ ਨਹੀਂ ਕਿਹੜੇ ਕੰਮ ਜਾਣਾ ਮੈਂ ਬਹਿ ਗਿਆ ਭਾਜੀ ਤੇ ਉੱਥੇ ਜਾ ਗਏ ਤੇ ਹਸਨੀ ਦੇ ਖੰਡੇ ਦੇ ਉਹਨਾਂ ਨੇ ਆ ਗਏ ਅ ਤੂੰ ਵੀ ਤਾਂ ਛੁੱਟ ਕੇ ਭੱਜ ਜਲਦਾ ਹੀ ਹੋ ਭਾਜੀ ਮੈਂ ਨਹੀਂ ਛੁੱਟ ਕੇ ਕਿਉਂ ਭਜਣਾ ਭਾਜੀ ਸਾਡੇ ਮੈਂ ਨਾਲ ਆ ਗਿਆ ਮੰਨ ਲਓ ਮੈਂ ਭੱਜ ਵੀ ਜਾਂਦਾ ਫਿਰ ਵੀ ਮੇਰਾ ਨਾਲ ਲੱਗਣਾ ਹੈ ਤੇ ਮੈਂ ਦੇ ਨਾਲ ਆ ਭਾਜੀ ਤੂੰ ਇੰਜੈਕਸ਼ਨ ਲਾਉਂਦੇ ਕਿ ਤੂੰ ਵੀ ਪੇਪਰ ਤੇ ਲਾਉਂਦੇ ਭਾਜੀ ਮੈਂ ਹੁਣ ਦਵਾਈ ਖਾਂਦਾ ਜਾਂ ਵੱਲੋਂ ਦਵਾਈ ਲੈ ਗਿਆ ਤੇ ਦਵਾਈ ਕਰ ਫਿਰ ਨਾਲ ਕਿਉਂ ਗਏ ਹਾਂਜੀ ਦਵਾਈ ਖਾਦੇ ਫਿਰ ਨਾਲ ਕਿਉਂ ਗਏ ਉਹ ਭਾਜੀ ਇਹਨੇ ਆਵਾਜ਼ ਮਾਰੀ ਪੱਟੀ ਭਾਜੀ ਕਹਿੰਦੇ ਨੇ ਪੱਟੀ ਪੂਰਾ ਨਾਮ ਕੀ ਉਹਦਾ ਨਾਮ ਨਹੀਂ ਭਾਜੀ ਬਲਬਾ ਪੇਪਰ ਤੇ ਲੰਦਿਆ ਤੂੰ ਪਹਿਲਾਂ ਲੰਦਿਆ ਪੇਪਰ ਤੇ ਇੰਜੈਕਸ਼ਨ ਵੀ ਲੰਦਦੇ ਨਹੀਂ ਇੰਜੈਕਸ਼ਨ ਨਹੀਂ ਭਾਜੀ ਨਹੀਂ ਭਾਈ ਅੱਜ ਵੀ ਲਾਇਆ ਖਾਦੇ ਲੱਗਦੇ ਉਹ ਮੈਂ ਦਵਾਈਸਨ ਖਾਦੀ ਭਾਜੀ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ ਪਰਮਿੰਦਰ ਸਿੰਘ ਡਰਗ ওভারਡੋਸ ਦੇ ਨਾਲ ਤੇ ਅਸੀਂ ਉਹਨੂੰ ਫਰਸਟ ایڈ ਦਿੱਤੀ ਹੈ ਤੇ ਵੈਸੇ ਤਾਂ ਹੁਣ ਹੌਸਟ ਆ ਗਏ ਨੇ ਪਰ ਪਹਿਲਾ ਉਹਨਾਂ ਦੀ ਕੰਡੀਸ਼ਨ ਜਿਆਦਾ ਹੀ ਸਿਕ ਸੀਗੀ ਹੁਣ ਦਾ ਠੀਕ ਨੇ ਪਹਿਲੇ ਨਾਲੋਂ ਬੈਟਰ ਨੇ ਹਜੇ ਵੀ ਅਸੀਂ ਬੁਲਾ ਕੁਝ ਕਹਿ ਨਹੀਂ ਸਕਦੇ ਹੈਗੇ ਹਜੇ ਵੀ ਉਹਨਾਂ ਨੂੰ ਸਪੈਸ਼ਲਿਸਟ ਦੀ ਜ਼ਰੂਰਤ ਹੈਗੀ ਆ ਬਾਕੀ ਦੇਖੋ ਹੁਣ ਲੈ ਕੇ ਕਿਉਂ ਆਇਆ ਸੀ ਇੱਥੇ ਲੈ ਕੇ ਸਾਡੇ ਕੋਲ ਉਹਨਾਂ ਦੇ ਨਾਲ ਹੀ ਕੋਈ ਫਰੈਂਡ ਸੀਗਾ ਉਹਨਾਂ ਦਾ ਉਹੀ ਲੈ ਕੇ ਆਇਆ ਸੀਗਾ